ਬਈ ਚੱਲ ਦੀਏ ਬਈ ਆਪਾਂ ਗਾਵਾਂ ਦੇ ਨਿਕਲਗਾ। ਲੈ ਵੀ ਚਾਚੇ, ਬਤਾ ਫਿਰ ਅੱਗੇ ਜਾਣਕਾਰੀ ਦੇ।
ਲੈ ਬਈ, ਅੱਜ ਜਾ ਰਹੇ ਹਾਂ ਸਰਾਲਾ ਖੁਰਦ। ਬਾਕੀ ਅੱਗਾ ਵਾਰਤਾਲਾਪ ਤੁਹਾਨੂੰ ਪਤਾ ਲੱਗਦਾ ਰਹਾਗਾ। ਜੋ ਮਾਨਾ ਮਾਰਿਆ, ਉਹ ਮਾਰਿਆ ਮਾਨਾ ਸ਼ਾਰਟਕਟ ਲੋ ਸਿੰਪਲੀ ਦਿਆ ਕੱਟ ਮਾਨਾ ਮਹਾ ਲਗਾਇਆ ਜਾਮ।
ਰਸਤਾ।
ਹਮ ਆਏ ਝੁੰਗੀਆਂ ਨੂੰ ਨਿਕਲਦਾ, ਝੁੰਗੀਆਂ ਨੂੰ ਨਿਕਲਦਾ ਬਈ। ਇਹ ਵੀ ਜਾ ਰਹੇ ਆ ਜੌਲ ਸਰਾਲਾ ਖੁਰਦ, ਵਹਾਂ ਅੱਗਾ ਪ੍ਰੋਗਰਾਮ ਆ। ਉਸ ਪ੍ਰੋਗਰਾਮ ਨੂੰ ਦੇਖਣੇ ਵਾਸਤੇ ਅੱਗਾ ਦੇਖੋ ਵਲੌਗ, ਮਾਰੀਓ ਨਹੀਂ ਦੇਖੀ ਜਾਣਗੇ। ਹਾਂ। ਲੈ ਬਈ, ਪਹਿਲਾਂ ਕਰੋ ਫੋਟੋ ਚੈੱਕ। ਬਾਈ ਆਏ ਤੇ ਮਾਨੂੰ ਬੁਲਾਣ। ਬਾਈ ਸਰਾਲਾ ਖੁਰਦ ਤੇ ਸਰਪੰਚ ਤਾਂ ਬਾਈ ਕੇ ਮਿੱਤਰ ਪਿਆਰੇ ਤੇ ਬਾਈ ਉਨਕੇ ਗਾਂਵ ਮਾ ਸਰਾਲੇ ਮਾ ਡੇਰਾ ਬਾਬਾ ਰਾਮਦਾਸ ਜੀ ਕਾ ਸਾਲਾਨਾ ਬਰਸੀ ਭੰਡਾਰਾ ਹੁਆ ਮਹਾ ਵਾਸਤਾ। ਤੋ ਹਮ ਅੱਜ ਪਹੁੰਚੇ ਤੇ ਬਾਈ ਤਰੀਕ ਨੂੰ। ਬਾਈ ਤਰੀਕ ਨੂੰ ਤਾਂ ਬਾਈ ਉਨਕਾ ਲਾਇਆ ਵਾ ਖੂਨ ਦਾਨ ਕੈਂਪ। ਤੋ ਮਹਾ ਪਹੁੰਚੇ ਆਪਾਂ ਬਾਈ ਖੂਨਦਾਨ ਵਾਲੇ ਜਗ੍ਹਾ, ਬਾਬੇ ਕਾ ਜਹਾਂ ਡੇਰਾ ਆ ਮਹਾ। ਤੋ ਮੈਨੂੰ ਬੜੀ ਘੈਂਟ ਲੱਗੀ ਕਈ ਚੀਜ਼ਾਂ, ਉਹ ਚੀਜ਼ਾਂ ਦਿਖਾਵਾਂ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਇਹ ਬਰੌਂਟਾ ਮੈਨੂੰ ਬਹੁਤ ਬਹੁਤ ਪਿਆਰਾ ਲੱਗਿਆ ਬਾਈ। ਬਰੌਂਟਾ ਬੜਾ ਸੋਹਣਾ ਤਾ ਬਾਈ। ਜਹਾਂ ਜਹਾਂ ਬਰੌਂਟੇ ਕੀ ਜੜ੍ਹਾਂ ਤਲਾ ਲਗੀ ਵੀ ਆ, ਤੋ ਬਾਈਆਂ ਨਾਲ ਚਾਰ ਦੀਵਾਰੀ ਕਰਕੇ ਉਸ ਮੇਂ ਮਿੱਟੀ ਪਾ ਕਾ ਬੜਾ ਘੈਂਟ ਸਿਸਟਮ ਕਰ ਰੱਖਿਆ ਅੱਗਾ ਵਧਣੇ ਵਾਸਤਾ। ਬਹੁਤ ਸੋਹਣਾ ਲੱਗਿਆ। ਹਰੇਕ ਗਾਂਵ ਮਾ तो इस तरह ਹੁੰਦਾ ਵੀ ਨਹੀਂ ਹੈ। ਜੋ ਬਰੌਂਟਾ ਮੈਨੂੰ ਬੜਾ ਪਿਆਰਾ ਲੱਗਿਆ। ਹਰ ਐਸਾ ਸਾ ਬਰੌਂਟਾ ਹੁਆ, ਸੁੰਨਸਾਨ ਸੀ ਜਗ੍ਹਾ ਹੁਆ, ਬੰਦਾ ਸੈਡ ਹੁਆ, ਉਦਾਸ ਹੁਆ, तो ऐसी जगह बैठ कर नज़ारा आ ਜਾ। ਲੈ ਬਈ, ਫਿਰ यो ਇੱਧਰ ਦੇਖੋ ਖੂਨਦਾਨ ਕੈਂਪ ਲੱਗ ਰਿਹਾ ਬਾਈ। ਇੱਧਰ ਹਮਾਰੀ ਫੋਟੋਆਂ ਉਤਰ ਰਹੀਆਂ ਬਾਈ। ਸਨਮਾਨ ਕਰਨਾ ਤਾਂ ਇੱਕ ਦੋ ਬਾਈ ਕਾ, तो मैं कर रहा था ਬਾਈ ਕਾ। ਬਾਈ ਕਹਿ ਰਹੇ ਬਾਈ ਤਾਂ ਉਹ ਕਰਦੇ, ਤੋ ਫੋਟੋਆਂ ਫਾਟੋਆਂ ਹੋਈ। ਇੱਧਰ ਖੂਨਦਾਨ ਕੈਂਪ ਲੱਗ ਰਿਹਾ ਬਾਈ। ਬਾਕੀ ਆਜੋ ਤੁਹਾਨੂੰ ਦਿਖਾਵਾਂ ਡੇਰਾ। ਬੜਾ ਸੋਹਣਾ ਲੱਗਿਆ ਬਾਈ ਇਹਨਾਂ ਬੜਾ ਪਿਆਰ ਦਿਆ ਸਰਾਲਾ ਖੁਰਦ ਵਾਲਿਆਂ ਨਾਲ, ਬੜੇ ਘੈਂਟ ਬੰਦੇ ਤੇ ਬਾਈ। ਹਮ ਗਏ ਤੇ ਵੀਹ ਪੱਚੀ ਮਿੰਟ ਵਾਸਤਾ, ਪਰ ਦੋ ਢਾਈ ਘੰਟੇ ਲਾ ਕੇ ਆਏ। ਉਹ ਬਾਬਾ ਜੀ ਕੀ ਫੋਟੋ ਆ, ਮੰਦਰ ਆ। ਮੱਥਾ ਤੋਂ ਮਾਨਾ ਪਹਿਲਾਂ ਟੇਕ ਲਿਆ ਤਾ ਬਾਈ, ਤੋ दोबारा फिर बूट ਕੱਢਣੇ ਪੜਦੇ, ਇਸ ਕਰਕੇ ਅੰਦਰ ਤੋਂ ਹਮ ਗਏ ਨਹੀਂ। ਬਾਅਦ ਮਾ ਪਹਿਲਾਂ ਮੱਥਾ ਟੇਕ ਚੁੱਕੇ ਤੇ ਹਮ। ਤੋ ਹੋਰ ਤੁਹਾਨੂੰ ਡੇਰਾ ਦਿਖਾਵਾਂ ਆ। ਬੜੀ ਘੈਂਟ ਲੱਗੀ ਕਈ ਬਾਤਾਂ ਜੋ ਤੁਹਾਨੂੰ ਸੁਣਾਵਾਂਗੇ, ਤੁਹਾਨੂੰ ਵੀ ਸ਼ਾਇਦ ਵਧੀਆ ਲਗਾ। ਤੋ ਬਣੇ ਰਹੋ ਬਾਈ ਬਲੌਗ ਕੀ ਗੈਲ। ਇੱਧਰ ਹੋ ਰਿਹਾ ਬਾਈ ਤੇਈ ਤਰੀਕ ਨੂੰ, ਜਿਸ ਦਿਨ ਇਹ ਬਲੌਗ ਪੜਾਗਾ ਉਸ ਦਿਨ ਵਾਸਤਾ ਭੰਡਾਰੇ ਕੀ ਤਿਆਰੀ ਹੋ ਰਹੀ ਆ। ਬੜੀ ਘੈਂਟ ਬਾਤਾਂ ਪਤਾ ਲੱਗੀ। ਕਹਾ ਵੀ ਇੱਕ तो जितने भी यहाँ ਢਾਈ ਤਿੰਨ ਸੌ ਘੀ ਕੇ ਟੀਨ ਹੁਆ ਆ, ਕੋਈ ਮੁੱਲ ਨਹੀਂ ਲੈਂਦੇ ਹੈ। ਜੋ ਵੀ ਗਾਉਂ ਵਾਲੇ ਦਾਨ ਦੇ ਆ, ਢਾਈ ਤਿੰਨ ਸੌ ਪਿੱਪੇ ਹੋ ਜਾਂ ਘੀ ਕੇ ਬਾਈ, ਉਹ ਸਾਰਾ ਦਾਨ ਹੁਆ। ਗੁੜ ਜਿਤਨਾ ਵੀ ਹੁਆ ਬਈ, ਸਾਰਾ ਦਾਨ ਆਵਾ, ਕੋਈ ਖਰੀਦ ਕਾ ਨਹੀਂ ਲੈਂਦੇ ਹੈਂ। ਯਾਨੀ ਕਿ ਗਾਉਂ ਵਾਲੇ ਆਪ ਲਿਆ ਕਾ ਦੇ ਆ ਖਰੀਦ ਕਾ, ਜਿਸ ਤਰ੍ਹਾਂ ਵੀ ਆਟਾ ਹੋ ਗਿਆ, ਕੁਛ ਵੀ ਖਰੀਦ ਕਾ ਨਹੀਂ ਲੈਂਦੇ। ਆਈ ਬਾਰ ਕਾ ਸਾਰਾ ਸਮਾਨ ਬਚਾਇਆ ਕਹਾ। ਹਰ ਅੱਜ ਤੇ ਯਾਨੀ ਕਿ ਇਹ ਬੁਲਾ ਲਿਓ ਇੱਕ ਡੇਢ ਦੋ ਵਜ ਰਿਹਾ ਤਾਂ ਜਾਤੇ ਤਿਆਰ ਹੋਣ ਲੱਗਿਆ ਸਮਾਨ, ਤਿਆਰੀ ਖਿੱਚਦੀ। ਤੋ ਕੱਲ੍ਹ ਨੂੰ ਯਾਨੀ ਕਿ ਤੇਈ ਤਰੀਕ ਨੂੰ ਰਾਤ ਤੱਕ ਚਲਾਗਾ, ਇਸ ਤਰ੍ਹਾਂ ਹੀ ਬਣਦਾ ਰਹਾਗਾ। ਬਾਈ ਕਹਾ ਵੀ ਬਹੁਤ ਸਮਾਨ ਬਚ ਜਾਇਆ ਮਾਰੇ ਬਾ। ਬਹੁਤ ਵਧੀਆ ਸਿਸਟਮ ਲੱਗਿਆ ਬਾਈ ਉਨਕਾ, ਬੜਾ ਸੋਹਣਾ ਲੱਗਿਆ। ਲੈ ਬਈ ਆਮਨਾ ਲੈ ਬਈ ਇੱਧਰ ਦੇਖੋ ਖਿੱਚ ਦੀ ਤਿਆਰੀਆਂ, ਪਾਥੀਆਂ ਭੰਨ ਭੰਨ ਕਾ ਗੇਰ ਰਹੇ ਮਾਂ। ਬੜਾ ਸੋਹਣਾ ਅੱਜ ਵੀ ਬਾਈਆਂ ਨਾਲ ਲੰਗਰ ਲਾਇਆ ਵਾ ਤਾ, ਆਲੂਆਂ ਦੀ ਭਾਜੀ ਦੀ ਬੜੀ ਸਵਾਦ, ਪ੍ਰਸਾਦ ਤਾ ਰੋਟੀ ਦੀ, ਬੜਾ ਵਧੀਆ ਲੱਗਿਆ ਬਾਈ ਸਰਾਲਾ ਖੁਰਦ ਜਗ੍ਹਾ। ਇੱਧਰ ਨਿਆਣੇ ਕਰ ਰਹੇ ਪੂਰੀ ਗੋਲਾਈ, ਬਾਈ ਉਹਨਾਂ ਖਿੱਚ ਰੱਖੀ ਤਿਆਰੀ। ਆਪਣਾ ਖੀਰ ਅਰ ਮਾਲ ਪੂੜਿਆਂ ਦਾ ਲੰਗਰ ਹੋਆ ਬਈ, ਰਾਤ ਤੱਕ ਚਲਾਇਆ। ਬਾਈ ਉਨ ਬੜੇ ਘੈਂਟ ਬੰਦੇ ਤੇ ਯਾਰ। ਬਾਈ ਉਨ ਕਹਿ ਰਹੇ ਬਾਈ ਜੇ ਤੋ ਕੱਲ੍ਹ ਨੂੰ ਆ ਗਏ ਤਾਂ ਹਮ ਠੀਕ ਹੈ, ਨਹੀਂ ਥਾਰੇ ਗਾਵਾਂ ਦਿਖਾਵਾਂਗੇ। ਜੋ ਵੀ ਹਮ ਆਣ ਲੱਗ ਰਹੇ ਤੇ ਫਿਰ ਯਹਾਂ ਦੇਖੀ ਮਨਾ ਟਰੈਲੀ ਜਿਹੜੀ ਬਾਈ ਉਹਨਾਂ ਤਿਆਰ ਕਰਕੇ ਦਿੱਲੀ ਮੋਰਚੇ 'ਵਾ ਖੜਾਈ ਵੀ ਤੀ। ਬੜਾ ਵਧੀਆ ਲੱਗਿਆ ਇਹ ਵੀ, ਔਰ ਯਾਦ ਇੱਕ ਯਾਦ ਦਿੱਲੀ ਮੋਰਚੇ ਕੀ ਜੋ ਬਾਈ ਡੇਰਾ ਦਾ। ਫਿਰ ਆਂਦੇ ਵੀ ਬਾਈ ਰਾਸਤੇ ਮੇਂ ਹਮ ਪਹਿਲਾਂ ਜੰਦੇ ਬਾਤ ਕਰ ਰਹੇ ਥੇ ਵੀ ਯਹਾਂ ਗੱਡੀ ਗਿਰ ਸਕਾ ਕਿਸੀ ਕੀ, तो सच्ची ਨੂੰ किसी की ਗੱਡੀ ਗਿਰੀ हुई थी, ਪੀ ਬੀ ਗਿਆਰਾਂ ਨੰਬਰ थी ਬਾਈ, ਸਹਿਰੀ ਲੱਗ ਰਿਹਾ ਥਾ, दो तीन लेडीज़ भी हैं थी गैल। तो मन्ना कहा भी हमने भाई तो फंस गया, कौन मदद करा, चल हम करा बाई की मदद। ले भाई फिर हम उतर गए, इंटा रोड़े ਚੱਕ ਚੱਕ ਕਾ ਟਾਇਰਾਂ ਕੇ ਤਲਾ ਗੇਰੇ। ਮਿਹਨਤ ਬਹੁਤ ਕਰੀ ਪਰ ਬਾਤ ਬਣੀ ਨਹੀਂ ਬਈ, ਰੋੜੇ ਰਾੜੇ ਪਾ ਕਾ तो ਬਾਤ ਬਣੀ ਨਹੀਂ। ਫੇਰ ਮਨਾ ਕਹਾ ਵੀ ਹੋਰ ਦੇਖਾਂ ਕਿਆ ਕਰਾਂ। ਫੇਰ ਬਾਈ ਰੱਸਾ ਵੀ ਮੰਗਿਆ ਕਈਆਂ ਵਾਦੇ, ਹਰੇਕ ਬੰਦਾ ਤਾਂ ਦਿੰਦਾ ਨਹੀਂ ਹੈ, ਇਹ ਕਹਿ ਰਿਹਾ ਟੁੱਟ ਜਾਗਾ। ਇੱਕ ਬਾਈ ਨਾ ਹਾਥੀ ਵਾਲਾ ਹੋਆ ਜਿਹੜਾ ਉਹ ਕਹਿੰਦੇ ਛੋਟਾ ਹਾਥੀ ਬੜਾ ਹਾਥੀ, ਉਸ ਨਾਲ ਆਪ ਦਿਆ ਰੱਸਾ, ਕਰਿਆ ਮੇਰਾ ਲੈ ਲਿਓ। ਫਿਰ ਉਹ ਬਾਈ ਜਾ ਰਿਹਾ ਤਾਂ ਮੈਂ ਆਪਣੀ ਗੱਡੀ ਵੱਲ ਟੋਚਨ ਪਾਉਣ ਲੱਗ ਰਿਹਾ ਤਾਂ ਬਾਈ ਕਹਿ ਰਿਹਾ ਟਰੱਕ ਵਾਲਾ ਮੈਂ ਪਾਊਂਗਾ ਬਾਈ ਟੋਚਨ, ਮੈਂ ਖੈਂਚ ਦੂੰਗਾ। ਬੜੇ ਘੈਂਟ ਬੰਦੇ ਵੀ ਹੋਆ। ਬਾਕੀ ਉਹ ਬਾਈ ਜਿਹੜੇ ਨੇ ਆ ਕੁਰਲੀ ਕੇ ਤੇ ਮੇਰੇ ਗਾਉਂ ਕੇ ਨੇੜੇ ਕੇ ਬਾਈ ਤੇ, ਉਹ ਬੰਤ ਅੰਕਲ ਜੀ ਹੈ, ਯੋ ਅੰਕਲ ਜੀ ਵੀ ਕੁਰਲੀ ਕੇ ਆ। ਤਿੰਨ ਬੰਦੇ ਤੇ ਨੇ ਨੇ ਮਾਨੂੰ ਦੇਖ ਕੇ ਰੁਕ ਗਏ ਵੀ ਮਾਰੇ ਗਵਾਂਢੀ ਭਾਈ ਖੜੇ ਆ, तो ਫਿਰ ਮਾਨਾ ਬਾਈ ਕੀ ਮਦਦ ਕਰੀ। ਤੋ ਨੇ ਚੀਜ਼ਾਂ ਪੰਜਾਬ ਮਾ ਹੀ ਦੇਖਣੇ ਨੂੰ ਮਿਲਾ ਮਦਦ ਵਾਲੀ ਇਸ ਤਰ੍ਹਾਂ ਬਾਈ, ਬਹੁਤ ਵਧੀਆ। ਬਾਈ ਖੁਸ਼ ਹੋ ਗਿਆ ਜਿਹੜਾ ਪਟਿਆਲੇ ਵਾਲਾ ਤਾਂ ਬਾਈ, ਬਾਈ ਥੰਨਾ ਮੇਰੀ ਮਦਦ ਕਰੀ। ਉਹ ਮਾਰੇ ਵਾਲੀ ਰਾਣੀ ਸੁੰਦਰਾ ਖੜੀ ਆ, ਬੜਾ ਵਧੀਆ ਲੱਗਿਆ ਬਾਈ। ਮਾਨੂੰ ਮਦਦ ਕਰਨੀ ਚਾਹੀਏ ਜੇ ਕੋਈ ਫਸ ਜਾ ਬਾਈ। ਹਾਂ ਲੇਡੀਜ਼ ਗੈਲ ਤੀ, ਹੋਰ ਵੀ ਵਧੀਆ ਲੈ ਬਾਈ। ਫਿਰ ਬੜੇ ਟਰੱਕ ਕੀ ਗੈਲ ਛੋਟੀ ਸੀ ਗੱਡੀ ਦੀ ਜੋ ਡਿਜ਼ਾਇਰ ਮਾਨਾ ਖੈਂਚ ਖਿਚਵਾ ਦੀ ਬਾਈ, ਨਿਕਲ ਗਈ ਗੱਡੀ ਬਾਈ ਕੀ। ਲੈ ਬਾਈ ਨਿਕਲ ਗਈ। ਬਹੁਤ ਬੰਦੇ ਤੋਂ ਗਾਲਾਂ ਵੀ ਕੱਢ ਰਹੇ ਤੇ ਕਹਾ ਉਹ ਕੱਢ ਗਈ, ਥਮ ਕਿਉਂ ਖੜੇ ਆ ਔਰ ਥੰਨਾ ਭੀੜ ਲਾ ਰੱਖੀ, ਜਾਮ ਲੱਗ ਰਿਹਾ। ਲੈ ਬਈ ਬਹੁਤ ਵਧੀਆ ਲੱਗਿਆ ਬਾਈ ਕੀ ਮਦਦ ਕਰਕਾ, ਬਹੁਤ ਦਿਲ ਨੂੰ ਸਕੂਨ ਮਿਲਿਆ। ਥਮ ਵੀ ਮਦਦ ਕਰੇ ਕਰੋ ਜੇ ਕਿਸੇ ਨੂੰ ਲੋੜ ਹੋਆ। ਹਰਿਆਣੇ ਪੰਜਾਬ ਮਾ ਹੀ ਬਾਈ ਇਸ ਤਰ੍ਹਾਂ ਮਦਦ ਕਰਾਂ, ਨਹੀਂ ਤਾਂ ਬਹੁਤ ਔਖਾ, ਤੁਹਾਨੂੰ ਪਤਾ ਹੀ ਹੈ ਜਿਹੜੇ ਬੰਦੇ ਬਾਹਰ ਅੰਦਰ ਜਹਾਂ। ਯੋ ਬਾਈ ਤਾਂ ਜਿੰਨਾ ਰੱਸਾ ਦਿਆ ਤਾਂ ਟੈਂਪੂ ਵਾਲਾ ਜਿਹਨੂੰ ਕੁਰਲੀ ਵਾਲਾ ਅੰਕਲ ਦੇ ਰਿਹਾ ਤਾਂ ਸ਼ਾਬਾਸ਼। ਬਾਕੀ ਟਰੱਕ ਵਾਲਾ ਬਾਈ ਵੀ ਥਾਨਾ ਦੇਖ ਲਿਆ, ਬਾਈ ਨਾ ਕਰਿਆ thank you ਮਾਰਾ, ਲੇਡੀਜ਼ ਵੀ ਤੀ ਬਾਈ ਕੀ ਗੈਲ। ਲੈ ਵੀ ਹਮ ਆਪਣੀ ਗੱਡੀ ਕੰਨੀ ਨੂੰ ਚੱਲ ਦੀਏ। ਹੱਥ ਦੇਖੇ ਮੈਂ ਹੱਥ ਖਰਾਬ ਹੋ ਰਹੇ ਤੇ ਫਿਰ ਬਈ ਆਪਾਂ ਨਾ ਧੋ ਲਈਏ। ਮੈਂ ਕਿਹਾ ਚਲੋ ਗੱਡੀ ਮੈਂ ਦੂਸਰੇ ਪਾਣੀ ਗੈਲ ਵੀ ਧੋ ਲੈਂਗੇ। ਅੱਛਾ ਫਿਰ ਬਾਏ ਬਾਏ ਦੋਸਤੋ, ਫਿਰ ਮਿਲਾਂਗੇ।